ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਸਾਰਿਆਂ ਨੇ ਨਿਊਜ਼ ਸੁਣ ਲਈ ਹੈ, ਬਾਈ March ਤੋਂ ਬਾਅਦ ਜਿਹੜੇ ਵੀ ਕੈਨੇਡਾ ਵਿੱਚ Undergraduate Program ਲਈ Study ਕਰਨ ਗਏ ਨੇ, ਉਹਨਾਂ ਦੇ spouse spousal open work permit apply ਨਹੀਂ ਕਰ ਸਕਦੇ।
ये दुख का खत्म नहीं होता बे।
But there is a good news, Canada ਜਾਣ ਦੇ ਤੁਹਾਡੇ ਸਾਰੇ ਰਸਤੇ ਬੰਦ ਨਹੀਂ ਹੋਏ ਨੇ। ਹੁਣ ਤੁਸੀਂ ਕੈਨੇਡਾ ਜਾ ਸਕਦੇ ਹੋ ਵਿਜ਼ਟਰ ਵੀਜ਼ਾ ਤੇ।
क्या बात कर रहे हैं?
ਸੋ ਅਗਰ ਤੁਹਾਡੇ ਸਪਾਊਸਸ ਕੈਨੇਡਾ ਵਿੱਚ Study ਕਰਦੇ ਨੇ ਤਾਂ ਤੁਹਾਡੇ ਕੋਲ ਹਾਇਰ ਚਾਂਸਸ ਨੇ ਵੀਜ਼ਾ ਲੈਣ ਦੇ ਲਈ। ਤੁਸੀਂ ਇਹ ਆਮ ਵਿਜ਼ਟਰ ਵੀਜ਼ਾ ਨਹੀਂ ਹੁੰਦਾ, ਤੁਹਾਡੇ ਪ੍ਰੋਪਰ ਡਾਕੂਮੈਂਟੇਸ਼ਨ ਨਾਲ ਲੱਗੇਗੀ, ਤੁਹਾਡੇ ਕੋਲ ਜ਼ਿਆਦਾ ਰਾਈਟਸ ਨੇ, ਤੁਸੀਂ ਉਹਨਾਂ ਕੋਲ ਜਾ ਕੇ ਟਾਈਮ ਸਪੈਂਡ ਕਰ ਸਕਦੇ ਹੋ, ਛੇ ਮੰਥ ਤੱਕ ਮਿਨੀਮਮ ਰਹਿ ਸਕਦੇ ਹੋ ਔਰ ਛੇ ਮੰਥ ਬਾਅਦ ਤੁਹਾਡੀ ਜਿਹੜੀ ਸਟੇ ਹੈ ਉਹ ਕੈਨੇਡਾ ਵਿੱਚ ਐਕਸਟੈਂਡ ਹੋ ਜਾਏਗੀ। ਤੁਸੀਂ ਉਹ ਸਟੇ ਨੂੰ ਵਰਕ ਪਰਮਿਟ ਵਿੱਚ ਵੀ ਕਨਵਰਟ ਕਰ ਸਕਦੇ ਹੋ।
Oh my God! Wow!
ਸੋ ਇੱਕ ਆਮ ਵਿਜ਼ਟਰ ਵੀਜ਼ੇ ਦੇ ਨਾਲੋਂ ਹਾਇਰ ਚਾਂਸਸ ਦੇ ਲਈ ਤੁਸੀਂ ਆਪਣੇ ਕੈਨੇਡਾ ਦੀ ਗਵਰਨਮੈਂਟ ਵੱਲੋਂ ਅਪਰੂਵਡ ਤੁਸੀਂ ਕੰਸਲਟੈਂਟਸ ਨਾਲ ਕੰਟੈਕਟ ਕਰੋ। ਸੋ ਪਹਿਲੀ ਵਾਰ ਅਪਲਾਈ ਕਰਨੀ ਹੈ, ਸਹੀ ਤਰੀਕੇ ਨਾਲ ਅਪਲਾਈ ਕਰਨੀ ਹੈ, ਹਾਈ ਚਾਂਸ ਵੀਜ਼ਾ ਲੈਣਾ ਹੈ ਤਾਂ Canadian Immigration Consultants ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਸਾਡੇ ਆਫਿਸ ਨਾਲ ਕੰਟੈਕਟ ਕਰੋ, Canadian Immigration Consultants, six two six two zero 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 seven zero. Thank you.